ਥਿਰ ਹੋਣ ਵਾਲੇ ਉਸ ਅਸਥਾਨ ਬਾਬਤ ਜਾਣ ਲੈਂਦਾ ਹੈ ਵੀ ਰੱਬ ਕੀ ਹੈ, ਰੱਬ ਕਿੱਥੇ ਹੈ। ਪਰ ਕਦੋਂ ਬਸ ਪਛਾਣਦਾ ਹੈ? ਜਦੋਂ ਗੁਰੂ ਦੀ ਦਰਸਾਈ ਹੋਈ ਕਾਰ ਕਰਦਾ ਹੈ। ਸਾਧ ਸੰਗਤ ਜੀ, ਮਨੁੱਖ ਅੱਜ ਧਾਰਮਿਕ ਰੂਪ ਵਿੱਚ ਵੀ ਬੜੇ ਕਰਮ ਕਰ ਰਿਹਾ ਹੈ, ਲੇਕਿਨ ਜਦੋਂ ਤੱਕ ਗੁਰੂ ਦੇ ਦਰਸਾਏ ਕਾਰਜ ਨਹੀਂ ਨਾ ਕਰਦਾ, ਉਦੋਂ ਤੱਕ ਗੁਰੂ ਘਰ ਆਉਣਾ, ਮੰਦਰ ਜਾਣਾ, ਮਸੀਤੇ ਜਾ ਕੇ ਸਿਜਦੇ ਕਰਨੇ, ਹੋਰ ਵੀ ਜਿੰਨੇ ਥਾਂ ਨੇ, ਸੱਚ ਇਹ ਹੈ ਕਿ ਉਹ ਆਪ ਹੁਦਰੀਆਂ ਕਰਦਾ, ਆਪਣੀ ਮਨ ਦੀ ਮਰਜ਼ੀ ਕਰਦਾ, ਜੇ ਗੁਰੂ ਦੀ ਮੱਤ ਨੂੰ ਨਹੀਂ ਕਬੂਲਦਾ। ਸਤਿਗੁਰੂ ਤੇ ਇੱਥੋਂ ਉਪਦੇਸ਼ ਕਰਦੇ ਨੇ ਨਾ, ਗੁਰ ਕੀ ਮੱਤ ਤੂੰ ਲੇਹ ਇਆਨੇ, ਤੂੰ ਗੁਰੂ ਦੀ ਮੱਤ ਪ੍ਰਾਪਤ ਕਰ, ਅਰਦਾਸ ਕਰਿਆ ਕਰ ਆਪਣੇ ਮਾਲਕ ਦੇ ਚਰਨ ਕਮਲਾਂ ਵਿੱਚ, ਸਾ ਮਤ ਦੇਹੁ ਦਿਆਲ ਪ੍ਰਭ ਜਿਤ ਤੁਮੈ ਆਰਾਧਾਂ। ਮੇਰੇ ਵਾਹਿਗੁਰੂ, ਮੈਨੂੰ ਉਹ ਮੱਤ ਬਖਸ਼ਿਸ਼ ਕਰੋ ਜਿਸ ਦੇ ਰਾਹੀਂ ਤੁਹਾਨੂੰ ਅਰਾਧ ਸਕਾਂ, ਤੁਹਾਨੂੰ ਪਛਾਣ ਸਕਾਂ, ਤੁਹਾਨੂੰ ਜਾਣ ਸਕਾਂ, ਤੁਹਾਡੀਆਂ ਰਹਿਮਤਾਂ, ਬਰਕਤਾਂ, ਬਖਸ਼ਿਸ਼ਾਂ ਨੂੰ ਮੈਂ ਹੰਢਾ ਰਿਹਾ ਹਾਂ, ਪਰ ਮੈਂ ਮੰਨਣ ਨੂੰ ਤਿਆਰ ਨਹੀਂ ਵੀ ਤੂੰ ਕਰਦਾ। ਮੈਨੂੰ ਲੱਗਦਾ ਇਹ ਜੋ ਕੁਝ ਵੀ ਵਰਤ ਰਿਹਾ ਮੇਰੀ ਜ਼ਿੰਦਗੀ 'ਚ, ਇਹ ਮੇਰੀ ਮਿਹਨਤ ਤੇ ਮੇਰੀ ਆਪਣੀ ਕਰਨੀ ਹੈ। ਪਰ ਸੱਚ ਇਹ ਹੈ ਕਿ ਜਿਸ ਦਿਨ ਗੁਰੂ ਦੀ ਦਰਸਾਈ ਮਰਿਆਦਾ, ਗੁਰੂ ਦੇ ਹੁਕਮ ਦੀ ਕਾਰ, ਗੁਰੂ ਦੇ ਹੁਕਮ ਦੀ ਕਮਾਈ ਸਿੱਖ ਸ਼ੁਰੂ ਕਰਦਾ, ਉਸ ਨੂੰ ਫਿਰ ਸਮਝ ਆਂਦੀ ਹੈ, ਜਹ ਦੇਖਾਂ ਤਹ ਸੋਏ ਅਵਰ ਨਾ ਜਾਣੀਐ, ਕਿ ਜਿੱਥੇ ਮੈਂ ਵੇਖਦਾ ਉੱਥੇ ਮੇਰਾ ਪ੍ਰੀਤਮ ਵਾਹਿਗੁਰੂ ਮੌਜੂਦ ਨਜ਼ਰ ਆਉਂਦਾ ਹੈ, ਹੋਰ ਕੋਈ ਦੂਸਰਾ ਨਹੀਂ। ਕੋਈ ਇਹ ਵੀ ਇੱਕ ਗੁਰੂ ਦੀ ਰੀਤ ਨੂੰ, ਗੁਰੂ ਦੇ ਗਿਆਨ ਨੂੰ ਕਮਾਇਆ ਸਮਝ ਆਂਦੀ ਹੈ ਕਿ ਮਨੁੱਖ ਦੀ ਜ਼ਿੰਦਗੀ ਵਿੱਚ ਇੱਕ ਤੋਂ ਬਿਨਾਂ ਕੋਈ ਹੋਰ ਨਹੀਂ ਹੈ। ਇਹ ਗੁਰੂ ਨੇ ਸਮਝਾਉਣਾ ਹੈ, ਵਰਨਾ ਮਨੁੱਖ ਅੱਜ ਵੇਖੋ ਜਿਤਨੀਆਂ ਥਾਵਾਂ ਤੇ ਸਿਜਦੇ ਪਿਆ ਕਰਦਾ ਹੈ, ਅੱਜ ਉਸਨਾਂ ਨੂੰ ਰੱਬ ਬਣਾ ਕੇ ਬੈਠਾ ਹੈ। ਸਮਝ ਤੋਂ ਬਾਹਰ ਇੱਕ ਤਰੀਕਾ ਬਣ ਗਿਆ ਕਿ ਇਸ ਨੇ ਗੁਰੂ ਦੇ ਗਿਆਨ ਨੂੰ ਛੱਡ ਕੇ, ਔਰ ਦੁੱਖ ਨਾਲ ਇਹ ਗੱਲ ਕਹਿਣੀ ਪੈਂਦੀ ਹੈ, ਜਿਨ੍ਹਾਂ ਦੇ ਅਣਗਿਣਤ ਨੇ ਉਹ ਜਾਣ। ਸਾਨੂੰ ਤੇ ਸਾਡੇ ਬਾਪੂ ਦੀ ਬਾਣੀ ਨੇ ਇੱਕੋ ਗੱਲ ਸਮਝਾਈ, ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਸਤਿਗੁਰੂ ਕਹਿੰਦੇ ਨੇ ਸਾਡਾ ਤੇ ਇੱਕੋ ਹੀ ਹੈ ਨਾ, ਹੈ ਤੇ ਸਾਰੀ ਦੁਨੀਆ ਦਾ ਇੱਕ, ਲੇਕਿਨ ਦੁਨੀਆ ਨੇ ਉਸ ਦੇ ਸ਼ਰੀਕ ਬਹੁਤ ਮੰਨੇ ਨੇ, ਬਣਾਏ ਨੇ ਤੇ ਉਹਨਾਂ ਦੇ ਮਗਰ ਹੈ। ਪਰ ਗੁਰਸਿੱਖ ਇੱਕ ਦਾ ਹੋ ਕੇ, ਧੰਨ ਗੁਰੂ ਕਲਗੀਧਰ ਬਾਪੂ ਨੇ ਜਦੋਂ ਖਾਲਸੇ ਨੂੰ ਸਾਜਿਆ ਤੇ ਉਸ ਦੀ ਵਿਲੱਖਣਤਾ ਬਿਆਨ ਕੀਤੀ ਨਾ, ਗੁਣ ਦੱਸੇ ਖਾਲਸੇ ਦੇ, ਉੱਥੇ ਬੜੇ ਸਖਤ ਸ਼ਬਦਾਂ ਵਿੱਚ ਕਹਿ ਦਿੱਤਾ ਵੀ ਖਾਲਸਾ ਕੌਣ ਹੈ? ਜਾਗਤ ਜੋਤ ਜਪੈ ਨਿਸ ਬਾਸੁਰ ਏਕ ਬਿਨਾ ਮਨ ਨੈਕ ਨਾ ਆਨੈ। ਰੰਚਕ ਮਾਤਰ ਵੀ ਛੋਟੇ ਤੋਂ ਛੋਟਾ ਹਿੱਸਾ, ਜਿਵੇਂ ਕਹਿੰਦੇ ਆ ਨਾ ਕਿ ਥੋੜਾ ਜਿਹਾ, ਉਹ ਕਹਿੰਦੇ ਨੇ ਬਿਲਕੁਲ ਵੀ ਨਾ ਮਨ ਵਿੱਚ ਦੂਸਰੇ ਨੂੰ ਮੰਨੇ, ਉਹ ਖਾਲਸਾ ਬਣਦਾ, ਉਹ ਸ਼ੁੱਧ ਬਣਦਾ। ਕਿਉਂਕਿ ਜਿਹੜੇ ਥਾਂ ਪਰ ਥਾਂ ਭਟਕਦੇ ਐ ਉਹ ਇੱਕ ਦੇ ਨਹੀਂ ਹੋ ਸਕਦੇ, ਔਰ ਜਿਹੜਾ ਇੱਕ ਦਾ ਨਹੀਂ ਹੈ ਉਹ ਬੇਐਤਬਾਰ ਹੈ, ਉਸ ਦਾ ਭਰੋਸਾ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਜੋ ਇੱਕ ਗੁਰੂ ਦੀ ਦਰਸਾਈ ਹੋਈ ਕਾਰ ਕਮਾਉਂਦਾ ਹੈ, ਗੁਰੂ ਦੇ ਹੁਕਮ ਦੀ ਘਾਲ ਕਰਦਾ ਹੈ, ਗੁਰੂ ਦੇ ਗਿਆਨ ਨੂੰ ਆਪਣੇ ਜੀਵਨ ਵਿੱਚ ਕਮਾਈ ਵਿੱਚ ਲੈ ਕੇ ਆਂਦਾ ਹੈ। ਗੱਲਾਂ ਨਾਲ ਤੇ ਬਹੁਤ ਕੁਝ ਹੋ ਰਿਹਾ, ਧਰਮ ਦਾ ਪ੍ਰਚਾਰ ਬੜਾ ਹੋ ਰਿਹਾ, ਧਾਰਮਿਕ ਸਮਾਗਮ ਦੀਵਾਨ ਬੜੇ ਨੇ, ਵੱਡੇ ਵੱਡੇ ਪ੍ਰਚਾਰਕ ਸਿਆਣਪਾਂ ਨਾਲ, ਆਪਣੇ ਆਪ ਦੇ ਹੁਨਰ ਨਾਲ, ਆਪਣੀ ਵਿਦਵਤਾ ਦੇ ਨਾਲ ਵਿਚਾਰਾਂ ਦਿੰਦੇ ਨੇ ਜਗਤ ਨੂੰ, ਸੰਸਾਰ ਨੂੰ। ਪਰ ਸੱਚ ਹੈ ਕਿ ਮਨੁੱਖ ਸੁਣ ਵੀ ਲੈਂਦਾ ਹੈ, ਸਿਰ ਵੀ ਹਿਲਾਉਂਦਾ ਹੈ, ਵਾਹ ਵਾਹ ਵੀ ਕਰਦਾ ਹੈ, ਸੁਣਨ ਵਾਲਾ ਵੀ ਕਰਦਾ ਹੈ ਤੇ ਕਰਨ ਵਾਲਾ ਵੀ ਵਾਹੀ ਵਾਹੀ ਖੱਟ ਕੇ ਤੁਰ ਜਾਂਦਾ ਹੈ। ਲੇਕਿਨ ਜਦੋਂ ਜੀਵਨ ਪੜਤਾਲ ਦੀ ਗੱਲ ਆਉਂਦੀ ਹੈ ਤੇ ਉੱਥੇ ਇੱਕ ਦੇ ਹੋ ਕੋਲ ਖੜਨ ਦੀ ਜੁਗਤ ਨਜ਼ਰ ਨਹੀਂ ਆਉਂਦੀ। ਇਸ ਕਰਕੇ ਉਹਨਾਂ ਨੂੰ ਜਹ ਦੇਖਾਂ ਤੈ ਸੋਏ ਅਵਰ ਨਾ ਜਾਣੀਐ, ਇਹ ਦ੍ਰਿੜਤਾ ਨਹੀਂ ਅੰਦਰ ਬਣਦੀ ਵੀ ਇੱਕ ਰੱਬ ਹੈ, ਇੱਕ ਕਰਤਾ ਹੈ, ਜਿਸ ਨੂੰ ਗੁਰੂ ਬਾਬਾ ਜੀ ਕਹਿੰਦੇ ਹੈ, ਕਹਿੰਦੇ ਨੇ ਇੱਕ ਰੱਬ ਹੈ ਭਾਈ, ਉਹ ਕਰਨ ਯੋਗ ਹੈ, ਉਹ ਕਰਾਣ ਯੋਗ ਹੈ। ਦੂਜਾ ਨਹੀਂ ਸਿਮਰਨਾ, ਦੂਜੇ ਦੇ ਰਾਹ ਤੇ ਨਹੀਂ ਚੱਲਣਾ। ਬਾਰ-ਬਾਰ ਬਾਣੀ ਕਹਿੰਦੀ ਏਕ ਧਿਆਵੋ ਮੂੜ ਮਨਾ, ਪਾਰ ਉਤਰ ਜਾਹੇ ਇੱਕ ਖਿਨਾ। ਤੂੰ ਇੱਕ ਨੂੰ ਧਿਆ, ਤੂੰ ਇੱਕ ਨੂੰ ਸਿਮਰ, ਤੂੰ ਇੱਕ ਦੀ ਕਮਾਈ ਕਰ, ਤੂੰ ਇੱਕ ਦੇ ਗਿਆਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਧਾਰਨ ਕਰ ਲੈ, ਫਿਰ ਤੈਨੂੰ ਵੀ ਗੁਰੂ ਪਾਤਸ਼ਾਹ ਮਹਾਰਾਜ ਵੱਲੋਂ ਜੋ ਬਾਣੀ ਵਿੱਚ ਦਰਸਾਇਆ ਗਿਆ ਕਿ ਜਹਾਂ ਜਹਾਂ ਪੇਖੋਂ ਤਹਾਂ ਹਜ਼ੂਰ, ਹੁਕਮ ਹੈ ਗੁਰੂ ਪਾਤਸ਼ਾਹ, ਜਹਾਂ ਜਹਾਂ ਪੇਖੋਂ ਤਹਾਂ ਹਜ਼ੂਰ, ਦੂਰ ਕਤਹੂ ਨਾ ਜਾਈ, ਰਬ ਰਹਿਆ ਸਰਬਤਰ ਮੈਂ ਮਨ ਸਦਾ ਧਿਆਈ। ਫਿਰ ਕਹਿੰਦੇ ਨੇ ਈਤ ਊਤ ਨਹੀਂ ਵਿਛੁੜੈ ਸੋ ਸੰਗੀ ਗਨੀਐ, ਬਿਨਸ ਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਭਨੀਐ। ਹੁਣ ਉਸ ਇੱਕ ਦੇ ਬਾਬਤ ਗਿਆਨ ਦਿੰਦੇ ਨੇ, ਪ੍ਰਤਪਾਲੈ, ਉਹ ਸਾਡੀ ਪ੍ਰਤਪਾਲਣਾ ਕਰਦਾ ਹੈ। ਅਪਿਆਓ ਦੇ, ਉਹ ਸਾਨੂੰ ਖਾਣ ਪੀਣ ਨੂੰ ਦੇ ਰਿਹਾ ਜੀ, ਪ੍ਰਤਪਾਲ ਰਿਹਾ। ਕਛ ਊਨ ਨਾ ਹੋਈ, ਉਸ ਦੇ ਖਜ਼ਾਨਿਆਂ ਵਿੱਚ, ਉਸ ਦੀਆਂ ਦਾਤਾਂ ਵਿੱਚ ਕਦੇ ਊਣਤਾਈ ਨਹੀਂ, ਕਮੀ ਨਹੀਂ ਹੈ। ਸਾਸ ਸਾਸ ਸੰਭਾਲਤਾ ਮੇਰਾ ਪ੍ਰਭ ਸੋਈ। ਉਹ ਇੱਕ ਜਿਸ ਨੂੰ ਅਸੀਂ ਪਛਾਣਨਾ ਹੈ ਗੁਰੂ ਦੇ ਦਰਸਾਏ ਮਾਰਗ ਤੇ ਚੱਲ ਕੇ, ਸਾਹਿਬ ਕਹਿੰਦੇ ਨੇ ਉਹ ਕਦੇ ਨਹੀਂ ਵਿਛੋੜਨਾ, ਛੱਡਣਾ ਨਹੀਂ, ਜਪਿਆ ਕਰੋ ਉਸ ਨੂੰ, ਉਹ ਸੰਗੀ ਹੈ।
ਉਹ ਅਛਲ ਅਛੇਦ ਅਪਾਰ ਪ੍ਰਭ ਉੱਚਾ ਜਾ ਕਾ ਰੂਪ, ਜਪ ਜਪ ਕਰੈ ਆਨੰਦ ਜਨ ਅਚਰਜ ਅਨੂਪ। ਜਿਹੜੇ ਗੁਰਮੁਖ ਨੇ, ਜਿਹੜੇ ਉਸ ਦੇ ਸੇਵਕ ਨੇ, ਉਸ ਦੇ ਜਨ ਨੇ, ਦਾਸ ਬਣੇ ਨੇ, ਮੇਰੇ ਮਾਲਕ ਜੀ ਕਹਿੰਦੇ ਨੇ ਪਿਆਰਿਆ, ਉਹ ਉਸ ਨੂੰ ਜਪ ਜਪ ਕੇ ਹੀ ਆਨੰਦ ਮਾਣਦੇ ਐ।